ਲਗਾਤਾਰ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਸਿੱਖ ਮੁਸਲਿਮ ਸਾਂਝ ਦੀ ਤਸਵੀਰ ਦਿਖਾ ਦਿੰਦੇ ਹਾਂ। ਨਮਾਜ਼ ਅਦਾ ਕੀਤੀ ਜਾ ਰਹੀ ਹੈ ਤੇ ਲਗਾਤਾਰ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਦੇ ਉੱਤੇ ਜੋ ਮੁਸਲਮਾਨ ਭਾਈਚਾਰਾ ਅੱਜ ਲਗਾਤਾਰ ਲੰਗਰ ਲਗਾ ਕੇ, ਚੌਲਾਂ ਦਾ ਲੰਗਰ ਲਗਾ ਕੇ ਇੱਥੇ ਸਿੱਖਾਂ ਕਿਤੇ ਨਾ ਕਿਤੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਜੋ ਉਹਨਾਂ ਨੂੰ ਸ਼ਹੀਦੀ ਦਿਨਾਂ ਦੇ ਵਿੱਚ ਉਹਨਾਂ ਨੂੰ ਸਮਰਪਣ ਕਰ ਰਿਹਾ। ਅਤੇ ਇਹ ਇੱਕ ਬੜੀ ਖੂਬਸੂਰਤ ਤਸਵੀਰ ਹੁੰਦੀ ਆ, ਜਿਸ ਵਿੱਚ ਮੁਸਲਮਾਨ ਆਪਣੀ ਰੋਜ਼ ਦੀ ਜੋ ਨਮਾਜ਼ ਹੁੰਦੀ ਹੈ ਉਸ ਨੂੰ ਪੂਰਾ ਕਰਦੇ ਨੇ, ਜਿਸ ਵਿੱਚ ਤੁਸੀਂ ਆਸ-ਪਾਸ ਵੇਖ ਰਹੇ ਹੋ, ਇੱਕ ਪਾਸੇ ਲੰਗਰ ਚੱਲ ਰਿਹਾ, ਦੂਸਰੇ ਪਾਸੇ ਮੁਸਲਮਾਨ ਭਾਈਚਾਰੇ ਦੇ ਜਿੰਨੇ ਵੀ ਲੋਕ ਨੇ, ਜਿੰਨੇ ਵੀ ਭਾਈਚਾਰੇ ਦੇ ਲੋਕ ਨੇ, ਉਹ ਆਪਣੀ ਨਮਾਜ਼ ਅਦਾ ਕਰਕੇ ਆਪਣਾ ਦਿਨ ਦਾ ਜੋ ਸਮਾਂ ਗਾ ਜੋ ਰੱਬ ਦੇ ਲੇਖੇ ਲਗਾ ਰਹੇ ਨੇ। ਦੂਸਰੇ ਪਾਸੇ ਸਭਾ ਦੇ ਦਿਨ ਚੱਲ ਰਹੇ ਨੇ। ਪਿਛਲੇ ਪਾਸੇ ਹੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਆ, ਜਿਸ ਦੇ ਵਿੱਚ ਬੜੀ ਵੱਡੀ ਸ਼ਹੀਦੀਆਂ ਜੋ ਜਿਨ੍ਹਾਂ ਨੂੰ ਨਿੱਕੀਆਂ ਜਿੰਦਾਂ ਵੱਡੇ ਸਾਕੇ ਵੀ ਕਿਹਾ ਜਾਂਦਾ। ਡਾਕਟਰ ਨਾਸਰ ਜੀ ਮੌਜੂਦ ਨੇ। ਅਖਤਰ ਸਾਹਿਬ, ਕੀ ਕਹਿਣਾ ਚਾਹੋਗੇ?
ਇੱਕ ਮਿੰਟ, ਇੱਕ ਮਿੰਟ, ਤੁਸੀਂ ਇਹ ਸਮਾਨ ਕਰਾ ਲੈਂਦੇ ਬਾਹਰ ਨੂੰ, ਆਪਾਂ ਨੂੰ ਕਿੰਨਾ ਔਖਾ ਹੁੰਦਾ ਹੁਣ ਕਿਆ।
ਲਗਾਤਾਰ ਅੱਜ ਇਸ ਨਮਾਜ਼ ਤੋਂ ਬਾਅਦ
ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਲੰਗਰ ਲਗਾਤਾਰ ਜਾਰੀ ਹੈ ਤੇ ਇਸ ਦੀ
ਇਹ ਸਮਾਨ ਨੂੰ ਬਾਹਰ ਕਢਾ ਲਓ, ਇੱਥੇ ਔਖਾ ਹੁੰਦਾ ਨਮਾਜ਼ ਦਾ ਕਰਨਾ। ਆਪਾਂ ਥੋੜੀ ਇਹਨੂੰ ਇਹ ਕਰਕੇ ਨਾ ਆਹ ਟਾਪੇ ਥੋੜੇ ਸਾਈਡ ਤੇ ਕਰਾ ਲਓ।
ਦੇਖ ਰੇਖ ਕੀਤੀ ਜਾ ਰਹੀ ਹੈ ਲੰਗਰ ਦੀ, ਅਤੇ ਇਹ ਚੌਲਾਂ ਦਾ ਜੋ ਪ੍ਰਸ਼ਾਦ ਆ ਲਗਾਤਾਰ ਤਿਆਰ ਹੋ ਰਿਹਾ ਤੇ ਕੁਝ ਹੀ ਦੇਰ ਦੇ ਵਿੱਚ ਵਰਤਾਇਆ ਵੀ ਜਾਊਗਾ, ਜਿਸ ਤੋਂ ਬਾਅਦ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ।
ਇੱਥੇ ਨਾ ਆਹ ਬਾਹਰ ਥੋੜਾ ਕਰ ਲਈਏ ਆਪਾਂ। ਉਹਨਾਂ ਜਿਹੜੇ ਬੰਦੇ ਆਉਂਦੇ ਨਾ, ਫਿਰ ਇੱਥੋਂ ਸਾਈਡ ਤੇ ਆ ਜਾ ਕਰੋ। ਆਪਾਂ ਵੀ ਇਹ ਸਮਾਨ ਥੋੜਾ ਸਾਈਡ ਤੇ ਕਰਵਾ ਕੇ ਇਹ ਜਗ੍ਹਾ ਤੇ ਕਰਵਾ ਲਓ।
ਗੱਲਬਾਤ ਵੀ ਕਰਨ ਦੀ ਜਿਹੜਾ ਡਾਕਟਰ ਸਾਹਿਬ ਨਾਲ ਕੋਸ਼ਿਸ਼ ਕਰਾਂ ਕੀ ਕਹਿਣਾ ਚਾਹੁੰਦੇ।
ਥੋੜੀ ਪਿਛਲੀ ਜਗ੍ਹਾ ਰਹਿ ਜਾਏਗੀ ਨਾ ਸਾਈਡ में, नमाज में फिर आगे आसानी होती है लोग। ये इतनी जगह साइड पे हो जाए ना, आसानी हो जाएगी।
ਲਗਾਤਾਰ ਜੋ ਇੱਥੇ ਨਮਾਜ਼ ਤੋਂ ਬਾਅਦ ਦਾ ਸਮਾਂ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਕਿਵੇਂ ਲੋਕ ਇੱਥੇ ਸਮਾਂ ਬਤੀਤ ਕਰ ਰਹੇ ਨੇ।
ये सारा ये टापे यहाँ से चिपका दो। ये बगाई चकवा जरा, आ चकवाइयो जरा, चकवाइयो।
ਗੱਲਬਾਤ ਕਰਨ ਦੀ ਜਿਹੜਾ ਕੋਸ਼ਿਸ਼ ਕਰਾਂਗੇ।
आ टापे चकवा लो, थोड़ा क्या करना सामान। आ टापे थोड़ा ਇੱਥੋਂ ਪਰੇ ਕਰਾਓ, ਥੋੜਾ ਬਾਹਰ ਨੂੰ ਕੱਢਣਾ ਸਮਾਨ ਆਪਾਂ ਨੇ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਨਮਾਜ਼ ਅਦਾ ਕਰਕੇ ਹਟੇ ਹੋ, ਲੰਗਰ ਦੀ ਸੇਵਾ ਕਰ ਰਹੇ ਹੋ, ਸ਼ਹੀਦੀ ਦਿਨ ਚੱਲ ਰਹੇ ਨੇ, ਬੜਾ ਵੱਡਾ ਇੱਕ ਸੰਕੇਤ ਹੁੰਦਾ, ਬੜਾ ਵੱਡਾ ਮੈਸੇਜ ਦੇ ਰਹੇ ਹੋ ਤੁਸੀਂ।
ਆ ਜਾਓ ਉੱਥੇ। ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸੇ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਲੋਕ ਹੈ, ਸੋਰਠ ਮਹੱਲਾ ਪੰਜਵਾਂ, ਅੰਗ 611 ਤੇ, ਏਕ ਪਿਤਾ ਏਕਸ ਕੇ ਹਮ ਬਾਰਿਕ। ਤੇ ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅਲ ਹੁਜਰਾਤ, ਆਇਤ ਨੰਬਰ 13 ਚ ਕਿਹਾ ਗਿਆ, ਯਾ ਅਯੁਹਨ ਨਾਸੂ ਇੰਨਾ ਖਲਕਨਾਕੁਮ ਮਿਨ ਜ਼ਾਕਰਿਨ ਵ ਉਨਸਾ। ਹੇ ਸੰਸਾਰ ਦੇ ਲੋਕੋ, ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਆਦਮੀ ਅਤੇ ਇੱਕ ਔਰਤ ਤੋਂ ਪੈਦਾ ਕੀਤਾ ਹੈ। ਦੂਜੇ ਸ਼ਬਦਾਂ 'ਚ ਸਾਡੇ ਸਾਰਿਆਂ ਦੇ ਮੁੱਢਲੇ ਮਾਂ-ਬਾਪ ਇੱਕ ਨੇ। ਇਸ ਲਈ ਸੰਸਾਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਕੌਮ, ਧਰਮ, ਇਲਾਕੇ ਨਾਲ ਸੰਬੰਧ ਰੱਖਦੇ ਨੇ, ਆਪਸ ਵਿੱਚ ਭਰਾ ਭਰਾ ਨੇ। ਤੇ ਉਸ ਲਈ ਭਰਾ ਭਰਾ ਹੋਣ ਦੇ ਨਾਤੇ, ਭੈਣ ਭਰਾ ਹੋਣ ਦੇ ਨਾਤੇ ਸਾਡੇ ਲਈ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਦੁੱਖ ਦਰਦ 'ਚ ਇੱਕ ਦੂਸਰੇ ਦੇ ਸ਼ਾਮਲ ਹੋਈਏ, ਉਹ ਦੁੱਖ ਦਰਦ ਨੂੰ ਮਹਿਸੂਸ ਕਰੀਏ, ਆਪਣੇ ਪਰ ਸ਼ਾਮਲ ਨਹੀਂ ਹੋਣਾ, ਮਹਿਸੂਸ ਕਰਨਾ, ਫੀਲ ਕਰਨਾ। ਤੇ ਜਿਹੜੀ ਇਹ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ, ਅਸੀਂ ਹਰ ਸਾਲ ਹੀ ਹਾਦੇ ਨਾਲ ਦੀ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ ਤੇ ਇੱਕ ਜ਼ਾਲਮ, ਇੱਕ ਹੰਕਾਰੀ, ਇੱਕ ਸੱਤਾ ਦੇ ਨਸ਼ੇ 'ਚ ਡੁੱਬੇ ਹੋਏ ਹਾਕਮ ਦੇ ਵਿਰੁੱਧ ਜਿਹੜਾ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਰਾ ਮਾਰਿਆ ਸੀ ਜਦੋਂ 20 ਦਸੰਬਰ 1704 ਨੂੰ, ਸੌਰੀ, ਇਹਦੇ 'ਚ ਆਪਣੇ ਸਰਸਾ ਨਦੀ ਪਾਰ ਕੀਤੀ ਗੁਰੂ ਸਾਹਿਬ ਨੇ, ਤੇ ਉਸ ਤੋਂ ਬਾਅਦ ਜਦ 2-3 ਦਿਨਾਂ ਬਾਅਦ ਸੂਬੇ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ ਤੇ ਸੂਬੇ ਨੇ ਕਾਜ਼ੀ ਨੂੰ ਪੁੱਛਿਆ, ਕਾਜ਼ੀ ਮਤਲਬ ਜੱਜ।
ਬਿਲਕੁਲ। ਸੇਵਾ ਕਰਦੇ। ਹਾਂ ਦਾ ਨਾਰਾ। ਕਚਹਿਰੀ 'ਚ ਪੇਸ਼ ਕੀਤਾ ਗਿਆ। ਜੱਜ
ਇੱਕ ਬਹੁਤ ਬੜਾ ਭੁਲੇਖਾ ਚੱਲ ਰਿਹਾ ਵੀ ਕਾਜ਼ੀ ਮੁਸਲਮਾਨਾਂ ਨਾਲ ਜੁੜਿਆ ਹੋਇਆ। ਉਸ ਵੇਲੇ ਕਾਜ਼ੀ ਹੁੰਦੇ ਤੇ ਜੱਜ, ਕਾਜ਼ੀ ਮੀਨ ਜੱਜ।
ਜੱਜ ਹੁੰਦੇ ਸੀਗੇ, ਜੱਜ ਮੰਨਿਆ
ਹਾਂ, ਕਿਉਂਕਿ ਜਿਹੜਾ ਬਾਦਸ਼ਾਹ ਜਾਂ ਹਾਕਮ ਹੈ ਉਹ ਕਿਸੇ ਨੂੰ ਸਜ਼ਾ ਨਹੀਂ ਦੇ ਸਕਦਾ, ਕਾਜ਼ੀ ਦਿੰਦਾ ਹੁੰਦਾ, ਜੱਜ ਦਿੰਦਾ ਹੁੰਦਾ।
ਦੇ ਨਹੀਂ ਕਾਜ਼ੀ ਨੂੰ ਜੱਜ ਨੂੰ ਜੱਜ ਦੇ।
ਅੱਜ ਵੀ ਸੀਐਮ ਸਜ਼ਾ ਨਹੀਂ ਦੇ ਸਕਦਾ, ਜੱਜ ਦਊਗਾ। ਜੱਜਮੈਂਟ ਲੈਣੀ ਜ਼ਰੂਰੀ ਸੀ। ਤਾਂ ਕਾਜ਼ੀ ਹਾਕਮ ਨੇ, ਸੂਬੇ ਸਰਹੰਦ ਨੇ ਪੁੱਛਿਆ ਕਾਜ਼ੀ ਨੂੰ ਕਿ ਇਹਨਾਂ ਨੂੰ, ਸਾਹਿਬਜ਼ਾਦਿਆਂ ਨੂੰ ਇਸਲਾਮੀ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਇੱਕ ਕਿਤਾਬ ਹੈ ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ, ਪੰਨਾ ਨੰਬਰ 37 ਤੇ 38 ਚ ਭਾਈ ਨਰਿੰਦਰ ਸਿੰਘ ਭਲੇਰ ਲਿਖਦੇ ਨੇ, ਜਿਹੜੀ 1966 ਚ ਛਪੀ ਸੀ ਬਟਾਲੇ ਤੋਂ ਕਿਤਾਬ, ਹੋਰ ਵੀ ਕਿਤਾਬਾਂ 'ਚ ਲਿਖਿਆ ਹੋਇਆ।
ਹੈਗੀ ਆ।
ਤੇ ਜਦੋਂ ਸੂਬੇ ਸਰਹੰਦ ਨੇ ਕਿਹਾ ਵੀ ਇਹਨਾਂ ਨੂੰ ਇਸਲਾਮੀ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ, ਇਤਿਹਾਸ ਗਵਾਹ ਹੈ, ਤਾਂ ਕਾਜ਼ੀ ਨੇ ਉੱਤਰ ਦਿੱਤਾ, ਹਜ਼ੂਰ, ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਦੇ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਨਹੀਂ, ਇਸਲਾਮੀ ਸ਼ਰ੍ਹਾ ਵਿੱਚ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ, ਹੈ ਹੀ ਨਹੀਂ, ਦੇ ਨਹੀਂ ਸਕਦੇ ਹੈਗੇ।
ਹੈ ਨਹੀਂ, ਤਜਵੀਜ਼ ਹੀ ਨਹੀਂ ਕੀਤੀ, ਹੈ ਹੀ ਨਹੀਂ ਹੂੰ
ਤੋਂ ਉਸ ਵੇਲੇ ਸੂਬੇ ਸਰਹੰਦ ਨੇ ਉਸ ਵੇਲੇ ਮੌਜੂਦ ਜਿਹੜਾ ਸੀ ਉਹਦੀ ਅਦਾਲਤ 'ਚ, ਕੋਰਟ 'ਚ, ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ, ਉਹਨੂੰ ਕਿਹਾ ਕਿ ਤੇਰਾ ਭਰਾ ਨਾਹਰ ਖਾਂ
ਹੂੰ ਉਹਨਾਂ ਨੂੰ ਬੁਲਾਇਆ, ਗੁਰੂ ਨੇ ਮਾਰਿਆ, ਗੁਰੂ ਗੋਬਿੰਦ ਸਿੰਘ ਮਾਰਿਆ ਗਿਆ।
ਚਮਕੌਰ ਦੀ ਲੜਾਈ 'ਚ ਗੁਰੂ ਸਾਹਿਬ ਦੇ ਹੱਥੋਂ ਮਾਰਿਆ ਗਿਆ ਸੀ ਲੜਦਾ ਹੋਇਆ, ਤੂੰ ਆਪਣੇ ਭਾਈ ਦਾ ਬਦਲਾ ਲੈ ਸਕਦਾ। ਤੇ ਉਸ ਵੇਲੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ ਵੀ ਨਹੀਂ, ਮੇਰੀ ਤਾਂ ਲੜਾਈ ਗੁਰੂ ਸਾਹਿਬ ਨਾਲ, ਮੈਂ ਜੰਗ ਦੇ ਮੈਦਾਨ 'ਚ ਬਦਲਾ ਲਊਂਗਾ, ਮਾਸੂਮ ਬੱਚਿਆਂ ਨੇ ਮੇਰਾ ਕੀ ਵਿਗਾੜਿਆ ਨਾ।
ਬੱਚਿਆਂ ਨਾਲ ਮੇਰਾ ਕੀ
ਉਸ ਚੀਜ਼ ਨੂੰ ਜੋਗੀ ਅੱਲਾ ਯਾਰ ਖਾਂ ਕੋਟ ਕਰਦਾ, ਬਦਲਾ ਹੀ ਲੈਣਾ ਹੋਗਾ ਤਾਂ ਹਮ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮਕੋ ਐਸੇ ਪਾਪ ਸੇ।
ਬਾਪ ਸੇ ਪਾਪ ਸੇ।
ਤੇ ਸੰਭਵ ਸੀ। ਇੱਕ ਕਿਤਾਬ ਹੈ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਪ੍ਰਸੰਗ, ਚੇਤਨ ਸਿੰਘ ਦੀ, ਪੰਨਾ ਨੰਬਰ 575 ਤੇ ਲਿਖਦੇ ਨੇ ਕਵੀ ਬਰਕਤ ਸਿੰਘ ਆਨੰਦ ਕਿ ਸੰਭਵ ਸੀ ਸੂਬਾ ਸਰਹੰਦ ਛੱਡ ਦਿੰਦਾ ਸਾਹਿਬਜ਼ਾਦਿਆਂ ਨੂੰ।
ਕਰ ਸਕਦੇ ਸੀ।
ਨਾਰਾ ਮਾਰਿਆ ਮਲੇਰੀਆਂ ਜਾਂ, ਨਾਰਾ ਮਾਰਿਆ ਇੰਜ ਮਲੇਰੀਆਂ ਜਾਂ, ਰਹਿਮ ਵਜੀਦ ਖਾਨ ਨੂੰ ਆਇਆ ਏ, ਲੈ ਜਾਓ ਬੁਰਜ ਵਿੱਚ ਤਿੰਨਾਂ ਨੂੰ ਛੱਡ ਦੇਵੋ, ਲੈ ਜਾਓ ਬੁਰਜ ਵਿੱਚ ਤਿੰਨਾਂ ਨੂੰ ਛੱਡ ਦੇਵੋ, ਸਾਡਾ ਕੀ ਮਾਸੂਮਾਂ ਗਵਾਇਆ ਹੈ, ਹਨਾ।
ਹਾਂ, ਛੱਡ ਦਿਓ, ਗਵਾਇਆ ਹੈ,
ਤੇ ਜਦੋਂ ਇਹ ਗੱਲ ਘਟਨਾ ਵਾਪਰੀ ਤਾਂ ਉਹਦੇ ਕੋਲੇ ਬੈਠਾ ਸੀਗਾ ਕੋਰਟ 'ਚ ਦੀਵਾਨ ਸੁੱਚਾ ਨੰਦ, ਜਿਹੜਾ ਉਹਦਾ ਖਾਸ ਸਲਾਹਕਾਰ ਸੀ, ਵਜ਼ੀਰ ਸੀ, ਉਹ ਕੋਲੋਂ ਬੋਲ ਉੱਠਿਆ, ਸੁੱਚਾ ਨੰਦ ਦੁਸ਼ਟ ਕੋਲੋਂ ਬੋਲ ਉੱਠਿਆ, ਵੇਖ ਸੂਬਿਆ ਰਹਿਮ ਜੇ ਖਾਏਗਾ ਤੂੰ, ਜਦ ਪੁੱਜੇ ਇਹ ਪਾਸ ਗੋਬਿੰਦ ਸਿੰਘ ਦੇ, ਲੈਸਨ ਵੈਰ ਉਦੋਂ ਪਛਤਾਏਗਾ ਤੂੰ।
ਬੈਠਾ ਸੀ, ਖਾਏਗਾ ਤੂੰ।
ਜਦੋਂ ਛੱਡਤਾ, ਕਿਉਂਕਿ ਸੱਪ ਦੇ ਵਿੱਚ ਸੱਪ ਹੁੰਦੇ ਨੇ, ਇਹ ਵੱਡੇ ਹੋ ਕੇ ਸੱਪ ਹੀ ਬਣਨਗੇ, ਵੱਡਾ ਦੁੱਖ ਦੇਣਗੇ। ਇਹ ਉਹਦੇ ਵਿੱਚ ਵੀ ਲਿਖਿਆ, ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ, ਪੰਨਾ ਨੰਬਰ 38 ਤੇ। ਤੇ ਇਸ ਕਰਕੇ ਇਹਨਾਂ ਨੂੰ ਹੁਣੇ ਖਤਮ ਕਰ ਦੇਣਾ ਚਾਹੀਦਾ। ਸੂਬਾ ਸਰਹੰਦ ਦੀਵਾਨ ਸੁੱਚਾ ਨੰਦ ਦੇ ਭੜਕਾਉਣ ਤੇ, ਬਾਰ-ਬਾਰ ਭੜਕਾਉਣ ਤੇ ਜਦ ਦੂਜੀ ਵਾਰ ਸਾਹਿਬਜ਼ਾਦਿਆਂ ਨੂੰ ਸਜ਼ਾ ਸੁਣਾਈ ਗਈ ਨੀਹਾਂ ਚਿਣਨ ਦੀ, ਤਾਂ ਉਸ ਵੇਲੇ ਨਵਾਬ ਸ਼ੇਰ ਮੁਹੰਮਦ ਖਾਂ ਉਹਨੂੰ ਹਾ ਦਾ ਨਾਰਾ ਮਾਰਦਾ ਔਰ ਇਸ ਹੁਕਮ ਦੇ ਵਿਰੁੱਧ ਉਸਨੇ ਰੋਸ ਤੇ ਪ੍ਰੋਟੈਸਟ ਕੀਤਾ ਔਰ ਹਾ ਦਾ ਨਾਰਾ ਮਾਰ ਕੇ ਉਹਦੀ ਕੋਰਟ 'ਚ ਉੱਠ ਕੇ ਚਲਾ ਜਾਂਦਾ। ਕਹਿੰਦਾ ਹੋਇਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ। ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਊਗਾ। ਫਿਰ ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਹੀ banda singh bahadur ਨੇ, ਬਾਬਾ banda singh bahadur ਨੇ, ਮਤਲਬ ਵੀ ਇਹ ਉਹ ਉਸ ਹੱਕ ਦੇ, ਉਸ ਸੱਚ ਦੇ ਆਵਾਜ਼ ਤੇ ਪਹਿਰਾ ਦੇਣ ਲਈ ਅਸੀਂ ਹਰ ਸਾਲ ਇੱਥੇ ਆ ਕੇ ਲੰਗਰ ਲਾਉਂਦੇ ਹਾਂ।
ਡਾਕਟਰ ਸਾਹਿਬ, ਅੱਛਾ, ਇੱਕ ਸਵਾਲ ਇਹ ਵੀ ਸੀ, ਕਹਿੰਦੇ ਜਦੋਂ ਸ਼ਹੀਦ ਜੋ ਨੀਹਾਂ ਦੇ ਵਿੱਚ ਚਿਣਿਆ ਗਿਆ ਸਾਹਿਬਜ਼ਾਦਿਆਂ ਨੂੰ ਸਰਹੱਦ ਦੇ, ਕਹਿੰਦੇ ਉਦੋਂ ਮੁਸਲਮਾਨ ਭਾਈਚਾਰਾ ਵੀ ਬੜਾ ਰੋਇਆ, ਕਹਿੰਦੇ ਉਦੋਂ ਬੜਾ ਉਦੋਂ ਕਹਿੰਦੇ ਹੁੰਦੇ ਆ ਗੱਲਾਂ ਬਾਤਾਂ ਚੱਲੀਆਂ ਕਿ ਇਹ ਸਰਹੰਦ ਦੀ ਧਰਤੀ ਕਹਿੰਦੇ ਲੋਹੇ ਦਾ ਸੁਹਾਗਾ ਫਿਰੇ ਕਹਿੰਦੇ ਕਿਸੇ ਸਮੇਂ ਤੇ।
ਉਹ ਨਹੀਂ, ਉਸ ਤੋਂ ਇਲਾਵਾ ਇਹ ਵੀ ਹੈ ਨਾ, ਜ਼ੈਬੁਨ ਨਿਸਾ ਜਿਹੜੀ ਉਹਦੀ ਬੀਵੀ ਸੀ, ਆਪ ਕਹਿੰਦੇ ਆ ਨਾ ਜ਼ੈਬੁਨ ਨਿਸਾ ਉਹਦੀ ਬੀਵੀ ਸੀ, ਉਹ ਖੁਦ ਆਪਣੇ ਖੰਜਰ ਮਾਰ ਕੇ ਉਹਨੇ ਖੁਦਕੁਸ਼ੀ ਕਰ ਲਈ।
ਹੂੰ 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 ਹੂੰ
ਕੋਈ ਰੋਕਦੀ ਸੀ ਵੀ ਇਹ ਬੱਚਿਆਂ ਉੱਪਰ ਜ਼ੁਲਮ ਨਾ ਕਰ।
ਨਾ ਕਰ, ਨਹੀਂ ਹੁੰਦੀ ਗੱਲ।
ਇਸ ਤੋਂ ਬੀਵੀ ਤੋਂ ਉੱਪਰ ਤਾਂ ਕੋਈ ਚੀਜ਼ ਨਹੀਂ ਹੁੰਦਾ ਨਾ। ਮੀਆਂ ਬੀਵੀ ਦੀ ਇੱਕ ਕਿਹਾ ਗਿਆ ਇਸਲਾਮ 'ਚ ਵੀ ਇੱਕ ਲਿਬਾਸ ਦੀ ਤਰ੍ਹਾਂ ਹੈਗਾ, ਇੱਕ ਜਿਸ ਤਰ੍ਹਾਂ ਲਿਬਾਸ ਸਰੀਰ ਨਾਲ ਲੱਗਿਆ ਨਾ, ਇੰਨੀ ਨੇੜਤਾ ਹੁੰਦੀ ਹੈ।
ਹੂੰ ਹੂੰ
ਉਹਨੂੰ ਵੀ ਇਹ ਲੱਗਿਆ ਵੀ ਇਹ ਜ਼ੁਲਮ ਕਰ ਰਿਹਾ। ਲੇਕਿਨ ਜਦੋਂ ਜਿਹੜੇ ਹਾਕਮ ਹੁੰਦੇ ਨੇ, ਮੈਂ ਅਕਸਰ ਕਹਿਣਾ ਇੱਕ ਹਾਕਮ ਲਈ ਪਹਿਲਾਂ ਉਸਦੀ ਹਕੂਮਤ ਹੁੰਦੀ, ਧਰਮ ਮਗਰੋਂ ਹੈਗਾ ਨਾ, ਬਲਕਿ ਉਹ ਤਾਂ ਧਰਮ ਨੂੰ ਆਪਣੀ ਹਕੂਮਤ ਲਈ ਇਸਤੇਮਾਲ ਕਰਦੇ ਨੇ, ਵਰਤਦੇ ਨੇ।
ਧਰਮ ਮਗਰੋਂ ਛਿੱਕੇ ਟੰਗ ਦਿੰਦੇ ਆ, ਕੁਛ ਵਰਤਦੇ ਨੇ,
ਤੇ ਇਸ ਲਈ ਮੈਂ ਅਕਸਰ ਕਹਿੰਦਾ ਹੁੰਦਾ ਵੀ ਇੱਕ ਹਾਕਮ ਦੀ ਉਹਨੂੰ ਨਾ ਕਦੇ ਵੀ ਉਸਦੇ ਧਰਮ ਜਾਂ ਕੌਮ ਦੀ ਨਾਲ ਜੋੜ ਕੇ ਵੇਖਿਆ ਨਹੀਂ ਜਾਣਾ ਚਾਹੀਦਾ।
ਜੋੜ ਕੇ ਨਾ ਵੇਖਿਆ ਨਹੀਂ ਜਾਣਾ ਚਾਹੀਦਾ। ਪੀਰ ਬੁੱਧੂ ਸ਼ਾਹ, ਸਾਈਂ ਮੀਆਂ ਮੀਰ ਜਦੋਂ ਸੁਣਦੇ ਆ ਨਾ ਸਿਰ ਉੱਚੇ ਹੋ ਜਾਂਦੇ ਆ, ਕਹਿੰਦੇ ਇਹ ਤੁਸੀਂ ਕੀ ਕਹਿਣਾ ਚਾਹੋਗੇ ਇਸ ਗੱਲਾਂ ਤੇ?
ਨਹੀਂ ਦੇਖੋ, ਮੈਂ ਇੱਕ ਦੇਖੋ, ਜਦੋਂ ਗੁਰੂ ਸਾਹਿਬ ਦਾ 20 ਦਸੰਬਰ ਨੂੰ ਵਿਛੋੜਾ ਪੈਂਦਾ ਸਰਸਾ ਨਦੀ ਤੇ, ਤਾਂ ਗੁਰੂ ਸਾਹਿਬ ਤਿੰਨ ਹਿੱਸਿਆਂ ਜਿਹੜਾ ਪਰਿਵਾਰ ਬਣਿਆ ਜਾਂਦਾ।
ਇਹ ਬੜੇ ਵੱਡੇ ਨਾਮ ਨੇ।
ਇੱਕ ਹਿੱਸਾ ਜਿਹੜਾ ਗੁਰੂ ਸਾਹਿਬ ਕੁਝ ਸਿੰਘਾਂ ਨੂੰ ਲੈ ਕੇ ਪਹੁੰਚਦੇ ਨੇ ਕੋਟਰਾ ਨਿਹੰਗ ਖਾਂ, 20-21 ਕਿਲੋਮੀਟਰ ਪੈਂਦਾ ਹੈ ਨਾ।
ਚਮਕੌਰ ਦੀ ਜਾਂਦਾ ਜਾਂਦਾ
ਮੈਂ ਅਕਸਰ ਕਹਿਣਾ ਹੁੰਦਾ ਵੀ ਉਸ 20 ਕਿਲੋ 21 ਕਿਲੋਮੀਟਰ ਦੇ ਵਿਚਕਾਰ ਸੈਂਕੜੇ ਸਿੱਖਾਂ ਦੇ ਘਰ ਆਏ, ਸਿੱਖ ਭਰਾਵਾਂ ਦੇ, ਸੈਂਕੜੇ ਹਿੰਦੂ ਘਰਾਂ ਦੇ ਆਏ, ਲੇਕਿਨ ਗੁਰੂ ਸਾਹਿਬ ਕਿੱਥੇ ਨਹੀਂ ਰੁਕਦੇ।
ਆਏ ਸੀ। ਹਾਂ,
ਕੋਟਰਾ ਨਿਹੰਗ ਖਾਂ ਇੱਕ ਮੁਸਲਮਾਨ ਦੇ ਘਰ ਆ ਕੇ ਰੁਕਦੇ ਨੇ, ਠੀਕ ਹੈ ਨਹੀਂ?
ਪਹਿਲਾਂ ਵੀ ਰੁਕਦੇ ਰਹੇ ਆ, ਪਹਿਲਾਂ ਵੀ ਗਏ।
ਪਹਿਲਾਂ ਵੀ ਤਿੰਨ ਵਾਰੀ ਗਏ ਸੀ, ਚੌਥੀ ਵਾਰੀ ਰੁਕਦੇ ਨੇ। ਤੇ ਜਦੋਂ 20 ਦਾ ਦਿਨ, 20 ਦੀ ਰਾਤ, 21 ਦਾ ਦਿਨ, 21 ਦੀ ਅੱਧੀ ਰਾਤ ਨੂੰ ਗੁਰੂ ਸਾਹਿਬ ਚੱਲਦੇ ਨੇ। ਕਈ ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਸਾਹਿਬ ਉੱਥੇ ਹੀ ਥੇ ਜਦੋਂ ਰੋਪੜ ਦੀ ਚੌਂਕੀ ਇੰਚਾਰਜ ਨੇ ਆ ਕੇ ਉਹ ਘੇਰ ਲਿਆ ਕੋਠੀ ਨੂੰ ਉਹਦੇ, ਔਰ ਤਲਾਸ਼ੀ ਲੈਂਦਾ ਹੋਇਆ ਜਦੋਂ ਕਮਰੇ ਦੇ ਕੋਲ ਅੱਗੇ ਖੜਾ ਹੁੰਦਾ ਕਿ ਜਿੱਥੇ ਕਮਰਾ ਬੰਦ ਸੀ, ਪੁੱਛਿਆ ਵੀ ਇੱਥੇ ਕਮਰਾ ਕਿਉਂ ਬੰਦ ਹੈ?
ਉੱਥੇ
ਕਿ ਇੱਥੇ ਮੇਰੇ ਧੀ ਜਮਾਈ ਸੁੱਤੇ ਨੇ।
ਧੀ ਜਵਾਈ ਸੁੱਤੇ ਨੇ,
ਤੇ ਚੌਂਕੀ ਇੰਚਾਰਜ ਕਹਿੰਦਾ ਧੀ ਜਮਾਈ ਸਭ ਦੇ ਸਾਂਝੇ ਹੁੰਦੇ ਨੇ, ਮਾਫ ਕਰਨਾ, ਇਤਲਾਹ ਦੇਣ ਵਾਲੇ ਨੇ ਗਲਤ ਬਿਆਨੀ ਕੀਤੀ ਹੈ। ਹੁਣ ਮੈਂ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਇੱਥੇ ਤੁਹਾਡੇ ਚੈਨਲ ਰਾਹੀਂ ਵੀ ਅਗਰ ਉਹ ਚੌਂਕੀ ਇੰਚਾਰਜ ਉਹ ਕਮਰਾ ਖੁਲਵਾ ਕੇ ਦੇਖ ਲੈਂਦਾ, ਉਹ 16 ਸਾਲ ਦੀ ਬੱਚੀ ਦਾ ਕੀ ਹਾਲ ਕਰਦੀ ਪੁਲਿਸ ਜਾਂ ਫੌਜ ਜੋ ਕਰਦੀ ਹੈ ਦੇਖਦੇ ਹਾਂ ਆਪਾਂ, ਔਰ ਉਹਦੇ ਬਾਪ ਦਾ ਕੀ ਹਾਲ ਕਰਦੇ।
ਗੱਲ ਕਰਨੀ ਕਰਦੀ, ਵਾਕਈ ਵਾਕਈ
ਹੁਣ ਇਸ ਦ੍ਰਿਸ਼ ਨੂੰ ਆਪਣੀ ਅੱਖਾਂ ਦੇ ਸਾਹਮਣੇ ਲੈ ਕੇ ਆਈਏ ਅਸੀਂ ਧੀਆਂ ਭੈਣਾਂ ਵਾਲੇ ਨਾ, ਤੇ ਦਿਲ ਤੇ ਹੱਥ ਰੱਖ ਕੇ ਸੋਚੀਏ, ਇੱਕ ਗੈਰਤਮੰਦ ਤੇ ਅਣਖੀ ਪਿਤਾ ਲਈ ਆਪਣੀ ਜਾਨ ਦੇ ਦੇਣਾ ਤਾਂ ਸੌਖਾ ਕੰਮ ਹੋ ਸਕਦਾ, ਪਰ ਆਪਣੀ ਕੁਆਰੀ ਧੀ ਦੀ ਦਾਅ 'ਤੇ ਲਗਾ ਦੇਣਾ, ਉਹ ਵੀ ਦੂਜੇ ਧਰਮ ਦੇ ਵਿਅਕਤੀ ਲਈ, ਸੰਸਾਰ 'ਚ ਅਜਿਹੀ ਕੋਈ ਦੂਸਰੀ ਉਦਾਹਰਨ ਮਿਲਦੀ ਨਹੀਂ ਹੈ ਕਿ ਇੱਕ ਬਾਪ ਨੇ ਕੁਆਰੀ ਧੀ ਦੀ ਦਾਅ 'ਤੇ ਲਗਾ ਦਿੱਤੀ ਕਿਸੇ ਜਾਨ ਬਚਾਉਣ ਲਈ।
ਲੈ ਕੇ ਆਈਏ, ਵਾਕਈ ਵੇਖੇ ਸੌਖਾ ਕੰਮ ਆਉਂਦਾ ਉਹ ਵੀ ਮਿਲਦੀ ਨਹੀਂ।
ਤੇ ਉਹ ਚੀਜ਼ਾਂ ਨੇ, ਜੇ ਉੱਥੇ ਅਸੀਂ ਸੁਬਸਾਂ ਦੀ ਗੱਲ ਕਰਦੇ ਹਾਂ ਤੇ ਕੋਟਰਾ ਨਿਹੰਗ ਖਾਂ ਕਿੱਥੇ ਗਿਆ, ਗਨੀ ਖਾਨ ਨਬੀ ਖਾਨ ਕਿੱਥੇ ਗਿਆ, ਜਿਨ੍ਹਾਂ ਨੂੰ ਗੁਰੂ ਸਾਹਿਬ ਆਪ ਲਿਖ ਕੇ ਕਹਿੰਦੇ ਨੇ ਇਹ ਮੇਰੇ ਪੁੱਤਰ ਨੇ।
ਹਾਂ, ਗਣੀ ਖਾਂ ਨਬੀ ਖਾਂ ਕਿੱਥੇ ਗਏ? ਅੱਛਾ, ਮੈਂ ਇੱਕ ਸਵਾਲ, ਅਖੀਰਲਾ ਸਵਾਲ ਹੀ ਹੈ, ਹੋਰ ਵੀ ਵਿਅਕਤੀ ਖੜੇ ਆ, ਕਿ ਮਹਿਸੂਸ ਕਿਵੇਂ ਕਰਦੇ ਹੋ ਸਰਹੰਦ ਦੀ ਉਸ ਨੀਹਾਂ ਦੇ ਕੋਲ ਜਾ ਕੇ ਜਿੱਥੇ ਚਿਣਿਆ ਗਿਆ ਸੀਗਾ? ਮੁਸਲਮਾਨ ਭਾਈਚਾਰਾ ਆਇਆ ਇੱਥੇ ਹਮਦਰਦੀ ਦਾ ਕਿਤੇ ਬੂਟਾ ਜ਼ਰੂਰ ਲੱਗਦਾ ਹੈਗਾ, ਮਹਿਸੂਸ ਕਿਵੇਂ ਕਰਦੇ ਹੋ?
ਦੇਖੋ, ਇਸਲਾਮੀ ਜਗਤ 'ਚ ਜਿਹੜੀ ਸਭ ਤੋਂ ਵੱਡੀ ਦੁਖਦਾਈ ਘਟਨਾ ਸਮਝੀ ਜਾਂਦੀ, ਉਹ ਕਰਬਲਾ ਦੀ ਘਟਨਾ ਸਮਝੀ ਜਾਂਦੀ ਹੈ।
ਹੂੰ
ਕਰਬਲਾ ਵਿੱਚ ਪ੍ਰੋਫਟ ਮੁਹੰਮਦ ਸਾਹਿਬ ਦੇ ਜਿਹੜੇ ਛੋਟੇ ਦੋਹਤੇ ਥੇ, ਹਜ਼ਰਤ ਹੁਸੈਨ ਰਜ਼ੀ ਅੱਲਾਹ ਤਾਲਾ, ਉਹਨਾਂ ਦੇ ਖਾਨਦਾਨ ਨੂੰ, ਉਹਨਾਂ ਸਮੇਤ 45 ਲੋਕਾਂ ਨੂੰ ਕਤਲ ਕੀਤਾ ਗਿਆ ਸੀ। ਕਿੰਨੇ?
45 ਲੋਕ।
ਜਿਹਨੇ ਬੱਚੇ ਵੀ ਸੀ, ਜਿਹਦੇ ਬਹੁਤ ਛੋਟੇ 4.5, 4-4 ਸਾਲ ਦੇ ਬੱਚੇ ਵੀ ਥੇ ਤੇ ਇੱਕ ਬੱਚਾ ਬਚਿਆ ਸੀ ਜਿਹੜਾ ਬਿਮਾਰ ਪਿਆ ਸੀ, ਠੀਕ ਹੈ ਨੀ?
ਛੋਟੇ ਸੀ।
ਤੇ ਮੁਸਲਮਾਨਾਂ ਨੂੰ ਤਾਂ ਐਂ ਲੱਗਦਾ ਵੀ ਇਹ ਦੂਜੀ ਕਰਬਲਾ ਹੈ, ਦੂਜੀ ਕਰਬਲਾ ਦਾ ਨਕਸ਼ਾ ਪੇਸ਼ ਕਰਦਾ, ਜਿੱਥੇ ਇੱਕ ਸੱਤਾ ਦੇ ਨਸ਼ੇ 'ਚ ਡੁੱਬੇ ਇੱਕ ਹੰਕਾਰੀ ਹਾਕਮ ਨੇ ਆਪਣੀ ਔਕਾਤ ਭੁੱਲ ਕੇ ਇੱਕ ਅਜਿਹਾ ਜ਼ੁਲਮ ਕੀਤਾ, ਇੱਕ ਅਜਿਹਾ ਘਿਨਾਉਣਾ ਕੰਮ ਕੀਤਾ ਜਿਸ ਤੋਂ ਇਨਸਾਨੀਅਤ ਸ਼ਰਮਸਾਰ ਆ। ਮੈਂ ਮੁਸਲਮਾਨ ਇਸ ਕਰਕੇ, ਮੁਸਲਮਾਨ ਤਾਂ ਹੈ ਹੀ, ਕਿਉਂਕਿ ਹਾਕਮ ਦਾ ਤਾਂ ਕੋਈ ਧਰਮ ਨਹੀਂ ਹੁੰਦਾ, ਇਸ ਕਰਕੇ ਉਹਨੂੰ ਕਿਸੇ ਨਾਲ ਜੋੜ ਨਹੀਂ ਸਕਦੇ ਹੈਗੇ।
ਸ਼ਰਮਸਾਰ ਹੈ, ਵਾਕਈ ਸ਼ਰਮ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਤਾਂ ਧੰਨਵਾਦ।
ਤਾਂ ਇਸ ਸਾਡੇ ਨਾਲ ਡਾਕਟਰ ਅਖਤਰ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਜਿਸ ਦੌਰਾਨ ਨਮਾਜ਼ਾਂ ਵੀ ਅਦਾ ਕੀਤੀਆਂ ਗਈਆਂ, ਲੰਗਰ ਵੀ ਲਗਾਤਾਰ ਚੌਲਾਂ ਦੇ ਜਾਰੀ ਨੇ, ਨਿਰੰਤਰ ਜਾਰੀ ਨੇ, ਜਿਸ ਵਿਚਕਾਰ ਲਗਾਤਾਰ ਤੁਸੀਂ ਤਸਵੀਰ ਵੀ ਦੇਖ ਪਾ ਰਹੇ ਹੋਵੋਗੇ ਕਿ ਐਸਐਮਐਸ ਨਾਮ ਦੀ ਇੱਕ ਸੰਸਥਾ ਸਿੱਖ ਸਾਂਝਾ, ਜੋ ਸਿੱਖ ਮੁਸਲਿਮ ਸਾਂਝ ਦੀ ਇੱਕ ਪ੍ਰਤੀਕ ਇਹ ਸੰਸਥਾ ਬਣਾਈ ਗਈ ਹੈ, ਜੋ ਹਰ ਸਾਲ ਇਸੇ ਤਰੀਕੇ ਨਾਲ ਲੰਗਰ ਲਾਉਂਦੀ ਆ। ਵੱਖ-ਵੱਖ ਥਾਵਾਂ ਤੋਂ ਲੋਕ ਇੱਥੇ ਆ ਕੇ ਲੰਗਰ ਛਕਦੇ ਨੇ ਅਤੇ ਖਾਸ ਤੌਰ ਤੇ ਮਲੇਰਕੋਟਲੇ ਦੀ ਸੰਗਤ ਇੱਥੇ ਵੱਧ ਚੜ੍ਹ ਕੇ ਨਤਮਸਤਕ ਹੋਈ, ਜਿਸ ਬਾਰੇ ਜਾਣਕਾਰੀ ਵੀ ਕਿਤੇ ਨਾ ਕਿਤੇ ਡਾਕਟਰ ਨਾਸਿਰ ਅਖਤਰ ਹੋਰਾਂ ਵੱਲੋਂ ਦਿੱਤੀ ਗਈ। ਕੈਮਰਾ ਪਰਸਨ ਰਜਤ ਨਾਲ ਮੈਂ ਦਲਜੀਤ ਸਿੰਘ, Living India News, Fatehgarh Sahib.